ਸੰਗਰੂਰ ਜ਼ਿਲ੍ਹੇ ਦੇ ਪਿੰਡ ਗੁਜਰਾ ਵਿੱਚ ਇਹ ਜ਼ਹਿਰੀਲੀ ਸ਼ਰਾਬ ਮਾਮਲੇ ਵਿੱਚ ਮਰਨ ਵਾਲਿਆਂ ਦੀ ਗਿਣਤੀ 8 ਹੋ ਗਈ ਹੈ। ਪੁਲਿਸ ਵੱਲੋਂ ਇਹ ਦਾਵਾ ਕੀਤਾ ਗਿਆ ਹੈ ਕਿ ਇਸ ਕਾਰਡ ਨਾਲ ਸੰਬੰਧਿਤ ਸਾਰੇ ਸ਼ਰਾਬ ਤਸਕਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਮਾਮਲੇ 'ਚ ਸ਼ਾਮਲ ਚਾਰ ਦੋਸ਼ੀਆਂ ਤੋਂ ਪੁਲਿਸ ਨੇ ਨਗਲੀ ਸ਼ਰਾਬ ਬਣਾਉਣ ਦੇ ਸਮਾਨ ਸਣੇ ਉਹਨਾਂ ਨੂੰ ਕਾਬੂ ਕੀਤਾ ਹੈ। ਦੋਸ਼ੀਆਂ ਤੋਂ ਪ੍ਰਿੰਟਰ, ਲੈਪਟਾਪ, 200 ਲੀਟਰ ਇਥੇਨੌਲ, ਸ਼ਰਾਬ ਭਰਨ ਲਈ ਖਾਲੀ ਬੋਤਲਾਂ, ਬੋਤਲਾਂ ਦੇ ਢੱਕਣ ਬੋਤਲਾਂ ਤੇ ਲਗਾਉਣ ਲਈ ਬਣਾਏ ਗਏ ਨਕਲੀ ਸਟਿੱਕਰ ਬੋਤਲਾਂ ਦੇ ਢੱਕਣ ਤੇ ਲੱਗਣ ਵਾਲੀ ਪੰਜਾਬ ਸਰਕਾਰ ਦੀ ਨਕਲੀ ਸੀਲ ਬੋਤਲ ਬੰਦ ਕਰਨ ਵਾਲੀ ਮਸ਼ੀਨ ਅਤੇ ਨਕਲੀ ਸ਼ਰਾਬ ਦੀਆਂ ਬੋਤਲਾਂ ਵੀ ਬਰਾਮਦ ਹੋਈਆਂ ਨੇ ਸਪੈਸ਼ਲ ਨਾ ਅਤੇ ਆਰਡਰ ਡੀਜੀਪੀ ਅਰਪੇਤ ਸ਼ੁਕਲਾ ਏਡੀਜੀਪੀ ਹਰਚਰਨ ਸਿੰਘ ਪੁੱਲਰ ਐਸਐਸਪੀ ਸਰਤਾਜ ਚਾਹਣ ਅਤੇ ਡੀਸੀ ਸੰਗਰੂਰ ਜਤਿੰਦਰ ਜੋਰਵਾਲ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਇਸ ਸਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਦੜਬਾ ਸਬਡਿਵੀਜ਼ਨ ਦੇ ਗੁਜਰਾ ਪਿੰਡ ਦੇ ਵਿੱਚ ਇੱਕ ਬਹੁਤ ਮਾੜੀ ਔਰ ਅਨਸੁਖਾਮੀ ਘਟਨਾ ਵਾਪਰੀ ਸਵੇਰੇ ਕੱਲ ਪੁਲਿਸ ਨੂੰ ਇਹ ਇਤਲਾ ਮਿਲੀ ਕਿ ਉੱਥੇ ਕਾਫੀ ਲੋਕ ਬਿਮਾਰ ਹੋ ਰਹੇ ਹਨ ਔਰ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀ ਪ੍ਰੋਬਲਮਸ ਆ ਰਹੀਆਂ ਨੇ ਇਮੀਡੀਏਟਲੀ ਲੋਕਲ ਐਡਮਿਨਿਸਟ੍ਰੇਸ਼ਨ ਔਰ ਪੁਲਿਸ ਦੀ ਟੀਮਾਂ ਉੱਥੇ ਪਹੁੰਚੀਆਂ ਉੱਥੇ ਪਹੁੰਚਣ ਤੇ ਅਸੀਂ ਦੇਖਿਆ ਕਿ ਸਾਰੇ ਕਾਫੀ ਲੋਕ ਬਿਮਾਰ ਸੀਗੇ ਔਰ ਤੜਫ ਰਹੇ ਸੀ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਗਿਆ ਦੁਰਭਾਗਵਸ਼ 8 ਲੋਕਾਂ ਦੀ ਮ੍ਰਿਤਿ ਹੋ ਗਈ ਔਰ 12 ਵਿਅਕਤੀ ਜਿਹੜੇ ਬਿਮਾਰ ਸਿਗੇ ਉਹਨਾਂ ਨੂੰ ਉਪਚਾਰ ਲਈ ਹਸਪੀਟਲਸ ਦੇ ਵਿੱਚ ਭੇਜਿਆ ਗਿਆ ਜਿਹੜੀ ਮੁੱਢਲੀ ਸਾਡੀ ਇਨਵੈਸਟੀਗੇਸ਼ਨ ਸੀ ਉਸ ਤੋਂ ਪਤਾ ਲੱਗਿਆ ਕਿ ਇਹਨਾਂ ਲੋਕਾਂ ਨੇ ਕੋਈ ਸ਼ਰਾਬ ਪੀਤੀ ਸੀ ਜਿਹਦੇ ਕਰਕੇ ਇਹ ایفੈਕਟਸ ਇਹਨਾਂ ਦੇ ਸਰੀਰ ਦੇ ਉੱਤੇ ਆਏ ਇਮੀਡੀਏਟਲੀ ਲੋਕਲ ਪ੍ਰਸ਼ਾਸਨ ਔਰ ਪੁਲਿਸ ਨੇ ਐਫ ਆਈ ਆਰ ਦਰਜ ਕਰਕੇ ਔਰ ਇਸ ਦੀ ਤਫ਼ਤੀਸ਼ ਸ਼ੁਰੂ ਕੀਤੀ ਉੱਥੇ ਹੀ ਡਿਪਟੀ ਕਮਿਸ਼ਨਰ ਸੰਗਰੂਰ ਵੱਲੋਂ ਇੱਕ ਮੈਜਿਸਟ੍ਰੇਟਰੀਅਲ ਇਨਕੁਆਇਰੀ ਦਾ ਆਰਡਰ ਕੀਤਾ ਗਿਆ ਜੋ ਐਸ ਡੀ ਐਮ ਦਿੜਬਾ ਇਸ ਦੀ ਅਗਵਾਈ ਕਰ ਰਹੇ ਨੇ ਔਰ ਇਸ ਦੀ ਰਿਪੋਰਟ ਬਹੁਤ ਛੇਤੀ ਸਾਨੂੰ ਸੌਂਪਣਗੇ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਇਮੀਡੀਏਟਲੀ ਇਹਦੇ ਚਾਰ ਮੁਲਜ਼ਮ ਸਿਗੇ ਇਹ ਇਲੈਸੀਟ ਔਰ ਸਪੂਰੀਅਸ ਲਿਕਰ ਵੇਚਣ ਵਾਲੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੇ ਨਾਂ ਹੈਗੇ ਸੁਖਵਿੰਦਰ ਐਲਈਐਸ ਸੁਖੀ ਆਫ ਵਿਲੇਜ ਗੁਜਰਾ ਮਨਪ੍ਰੀਤ ਅਲੇਸ ਮਨੀ ਵਿਲੇਜ ਗੁਜਰਾ ਗੁਰਰਾਲ ਸਿੰਘ ਆ son of ਮੇਵਾ ਸਿੰਘ ਵਿਲੇਜ ਉਬੇਵਾਲ ਐਂਡ ਹਰਮਨਪ੍ਰੀਤ ਸਿੰਘ son of ਕੁਲਦੀਪ ਸਿੰਘ ਵਿਲੇਜ ਤਾਇਪੁਰ ਪੁਲਿਸ ਸਟੇਸ਼ਨ ਪਾਤਰਾ ਇਹ ਜਿਹੜਾ ਚੌਥਾ ਸਾਡਾ ਅਕਿਊਜ਼ਡ ਹੈ ਹਰਮਨਪ੍ਰੀਤ ਸਿੰਘ ਜਦੋਂ ਇਸ ਦੇ ਘਰ ਤੇ ਵਿੱਚ ਰੇਡ ਕੀਤੀ ਤੇ ਕਾਫੀ ਮਾਤਰਾ ਦੇ ਵਿੱਚ ਇਥਨੋਲ ਸ਼ਰਾਬ ਪੈਕਿੰਗ ਕਰਨ ਦੀਆਂ ਮਸ਼ੀਨਾ ਖਾਲੀ ਬੋਤਲਾਂ ਢੱਕਣ ਔਰ ਸ਼ਰਾਬ ਦੇ ਵੱਖ-ਵੱਖ ਕਿਸਮ ਦੇ ਲੇਬਲਸ ਉਥੋਂ ਮਿਲੇ ਇਸ ਦੇ ਨਾਲ ਹੀ ਉਹਨਾਂ ਕੋਲ ਜਿਹੜੇ ਫਲੇਵਰਸ ਔਰ ਮੋਲੇਸਸ ਹੈ ਜਿਸ ਦੇ ਨਾਲ ਉਹ ਮਿਕਸ ਕਰਕੇ ਸ਼ਰਾਬ ਬਣਾਉਂਦੇ ਸੀ ਉਹ ਸਾਰਾ ਸਮਾਨ ਸੀਜ਼ ਕੀਤਾ ਗਿਆ ਇੱਕ ਚੰਗੀ ਗੱਲ ਥੋੜੀ ਸਿਰਫ ਇਹ ਹੈ ਕਿ ਇਹਨਾਂ ਨੇ ਹਲੇ ਸ਼ੁਰੂ ਹੀ ਕੀਤਾ ਸੀ ਬਿਜ਼ਨਸ ਔਰ ਇੱਕ ਸ਼ਾਇਦ ਪਹਿਲੀ ਜਾਂ ਦੂਸਰੀ ਕਨਸਾਈਨਮੈਂਟ ਸੀ ਜਿਹਦੇ ਨਾਲ ਲੋਕਾਂ ਨੂੰ ਬਿਮਾਰ ਬਿਮਾਰ ਹੋ ਗਏ ਔਰ ਉਹਨਾਂ ਦੀ ਡੈਥ ਹੋ ਗਈ ਔਰ ਅਸੀਂ ਇਸ ਦਾ ਸਿਰੇ ਤੱਕ ਜਾਵਾਂਗੇ ਕਿ ਇਥਨੋਲ ਕਿੱਥੋਂ ਲੈ ਕੇ ਆਂਦਾ ਸੀਗਾ ਕਿੱਥੋਂ ਇਹਦੀ ਸਪਲਾਈ ਹੁੰਦੀ ਸੀ ਔਰ ਪੁਲਿਸ ਲਗਾਤਾਰ ਇਸ ਦੇ ਉੱਤੇ ਨਿਗਾਹ ਬਣਾ ਕੇ ਰੱਖੀ ਹੋਈ ਹੈ ਔਰ ਇਹਦਾ ਇਨਵੈਸਟੀਗੇਸ਼ਨ ਜਾਰੀ ਹੈ ਪੁਲਿਸ ਦੀ ਇੱਕ ਟੀਮਾ ਨਾ ਕੇਵਲ ਪੰਜਾਬ ਬਲਕਿ ਪੰਜਾਬ ਤੋਂ ਬਾਹਰ ਵੀ ਇਸ ਵੇਲੇ ਨੇ ਔਰ ਜੋ ਵੀ ਇਹਦੇ ਰਿਜ਼ਲਟਸ ਆਣਗੇ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ ਐਜ਼ ਅ ਪ੍ਰੀਵੈਂਟਿਵ ਮੇਜਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਪੁਲਿਸ ਵੱਲੋਂ ਜਿਹੜੇ ਆਲੇ-ਦੁਆਲੇ ਦੇ 20-25 ਪਿੰਡ ਹੈਗੇ ਆ ਕੁਨਾਂ ਦੇ ਵਿੱਚ ਅਨਾਉਂਸਮੈਂਟਸ ਵੀ ਕਰਾਏ ਗਏ ਔਰ ਉਥੇ ਐਮਬੂਲੈਂਸ ਨੂੰ ਰੱਖਿਆ ਗਿਆ ਤਾਂ ਕਿ ਜੇ ਕੋਈ ਵਿਅਕਤੀ ਬਿਮਾਰ ਹੁੰਦਾ ਹੈ ਜਾਂ ਕਿਸੇ ਨੂੰ ਬਿਮਾਰੀ ਦੇ ਲੱਛਣ ਆਉਂਦੇ ਆ ਤਾਂ ਉਹਨੂੰ ਇਮੀਡੀਏਟਲੀ ਉਹਦਾ ਇਲਾਜ ਕਰਾਇਆ ਜਾ ਸਕੇ ਸੋ ਪੁਲਿਸ ਔਰ ਐਡਮਿਨਿਸਟ੍ਰੇਸ਼ਨ ਲਗਾਤਾਰ ਇਸ ਤੇ ਨਿਗ੍ਹਾ ਬਣਾ ਕੇ ਰੱਖੀ ਹੋਈ ਹੈ ਅਸੀਂ ਔਰ ਇਹ ਜਵੇਂ ਚਾਰ ਅਸੀਂ ਜਿਹੜੇ ਬੰਦੇ ਫੜੇ ਆ ਇਹਨਾਂ ਦਾ ਸਾਰਿਆਂ ਦਾ ਕ੍ਰਿਮਨਲ ਪਿਛੋਕੜ ਹੈ ਇਹਨਾਂ ਸਾਰਿਆਂ ਦੇ ਖਿਲਾਫ ਪਹਿਲਾਂ 2 ਤੋਂ 3 ਤੋ ਵੱਧ ਪਰਚੇ ਦਰਜ ਨੇ ਦੇ ਆਰ ਕ੍ਰਿਮਨਲਸ ਔਰ ਇਹਨਾਂ ਚੋਂ ਇੱਕ ਜਿਹੜਾ ਮਨਪ੍ਰੀਤ ਮਾਨੀ ਸੀ ਇਹਦੇ ਖਿਲਾਫ ਵੀ ਇਹ ਇਨਫੋਰਮੇਸ਼ਨ ਮਿਲੀ ਸੀ ਜਨਵਰੀ ਦੇ ਮਹੀਨੇ ਚ ਕਿ ਸ਼ਰਾਬ ਲਿਆ ਕੇ ਬਾਹਰੋਂ ਵੇਚਦਾ ਹੈ ਔਰ ਇਸਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਸੀ ਇਹਨੂੰ ਅਰੈਸਟ ਕੀਤਾ ਗਿਆ ਸੀ ਜਿਹੜਾ ਅਜੇ ਜ਼ੇਰ ਸਮਾਇਤ ਹੈ ਇਹਦੇ ਐਕਸਾਈਜ਼ ਐਕਟ 61 14 ਐਕਸਾਈਜ਼ ਐਕਟ ਪੁਲਿਸ ਸਟੇਸ਼ਨ ਦੜਬਾ 302 ਪੈਰੀ ਸੀ ਕੰਡੋ ਤੇ 300 ਨਹੀਂ ਹੋਤਾ ਨਵਾ ਨਵਾ ਜਿਹੜਾ ਹੁਣ ਪਰਚਾ ਦਰਜ ਹੋਇਆ ਉਹ 302 ਦੇ ਅਧੀਨ ਦੋ ਪਰਚੇ ਹੋਗੇ ਹਾਂਜੀ ਨਹੀਂ ਇਹ ਤਾਂ ਪੁਰਾਣਾ ਮੈਂ ਪਿਛੋਕੜ ਦੱਸ ਰਿਹਾ ਹਾਂ ਨਾ ਹੁਣ ਜਿਹੜਾ ਕੁਸਚਨ ਆ ਸਰ ਸਿਰਫ ਕੁਆਂਟੀਟੀ ਦਾ ਆਸੋ ਕਿੰਨਾ 에ਥਨੋਲ ਮਿਲਿਆ ਤੇ ਕਿੰਨੀਆਂ ਬੋਟਲਸ ਇਹਨਾਂ ਇਹਨਾਂ ਕੋਲੋਂ ਜਿਹੜੀ ਟੋਟਲ ਚੀਜ਼ਾਂ ਮਿਲੀਆਂ 200 ਲੀਟਰ 에ਥਨੋਲ ਮਿਲਿਆ ਹੈ ਅ ਐਲਕੋਹਲ ਬੋਟਲਸ 156 ਮਿਲੀਆਂ ਨੇ ਓਪਨ ਬੋਟਲਸ ਕੰਟੇਨਿੰਗ ਸਪੂਰੀਅਸ ਲਿਕਰ ਵਿਦਾਊਟ ਲੇਬਲਿੰਗ 80 ਬੋਤਲਾਂ ਮਿਲੀਆਂ ਨੇ ਜਿਹੜੀ ਭਰੀਆਂ ਸੀਗੀਆਂ ਹਲੇ ਲੇਬਲ ਕਰਨੀਆਂ ਸੀ ਸਪੂਰੀਅਸ ਲੇਬਲ ਵਿਦ ਲੇਬਲਿੰਗ 130 ਬੋਤਲਾਂ ਮਿਲੀਆਂ ਨੇ Kali Botla Pantali saw bottle caps, 4600, cane containing flavor and molasses 10 litres, cane, uh, cane containing colour 25 litres, uh, bottling machine 1, meter 8, laptop 1, printer 1, packet of plain paper 1, vials of black colour for colouring caps of the bottles 4, printout and stickers of machine with spurious alcohol bottles, 1 car. ਹੋਂਡਾ ਅਮੀਜ਼ ਨੰਬਰ PB11CT4300 ਟੱਬਸ ਬੱਕੇਟਸ ਕਾਰਡਬੋਰਡਸ ਐਂਡ ਬਾਕਸਸ ਇਹ ਸਾਰੀਆਂ ਚੀਜ਼ਾਂ ਪੁਲਿਸ ਨੇ ਰਿਕਵਰ ਕੀਤੀਆਂ ਔਰ ਇਹਦੀ ਅੱਗੇ ਦੀ ਤਫ਼ਤੀਸ਼ ਚੱਲੀ ਹੈ ਥੈਂਕ ਯੂ